ਸਮਰਾਲੇ ਦੇ ਨੇੜਲੇ ਪਿੰਡ ਘੁਲਾਲ ਦੇ ਨੌਜਵਾਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਪਿਛਲੇ ਲੰਬੇ ਸਮੇਂ ਤੋਂ ਪਿੰਡ ਵਿੱਚ ਵੱਖ-ਵੱਖ ਜਗ੍ਹਾ ਉੱਪਰ 600 ਤੋਂ ਵੱਧ ਬੂਟੇ ਲਗਾਏ ਗਏ ਨੇ, ਜਿਸ ਵਿੱਚ ਸ਼ਾਨਦਾਰ ਬੂਟੇ, ਫਲਦਾਰ ਅਤੇ ਸਜਾਵਟੀ ਬੂਟੇ ਲਗਾਏ ਗਏ ਨੇ। ਉਹਨਾਂ ਵੱਲੋਂ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਬੂਟਿਆਂ ਦੀ ਸਾਂਭ ਸੰਭਾਲ ਪਿੰਡ ਘੁਲਾਲ ਦੇ ਹੀ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ। ਇਹ ਨੌਜਵਾਨਾਂ ਦੀ ਗਿਣਤੀ 100 ਤੋਂ 150 ਦੇ ਕਰੀਬ, ਜੋ ਹਰ ਇੱਕ ਐਤਵਾਰ ਇਕੱਠੇ ਹੋ ਕੇ ਵਾਤਾਵਰਣ ਦੀ ਸਾਂਭ ਸੰਭਾਲ ਲਈ ਲਗਾਏ ਗਏ ਬੂਟਿਆਂ ਦੀ ਦੇਖਭਾਲ ਕਰਦੇ ਨੇ। ਬੂਟਿਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਉਹਨਾਂ ਉੱਪਰ ਵਾਤਾਵਰਣ ਸੰਬੰਧੀ ਡਾਕਟਰ ਦੀ ਰਾਏ ਨਾਲ ਦਵਾਈਆਂ ਦਾ ਛਿੜਕਾਅ ਵੀ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੂੰ ਉਦੋਂ ਦੁੱਖ ਲੱਗਦਾ ਜਦੋਂ ਉਹਨਾਂ ਦੇ ਬੂਟੇ ਗੁੱਜਰ ਭਾਈਚਾਰੇ ਵੱਲੋਂ ਚਰਾਈਆਂ ਜਾਂਦੀਆਂ ਮੱਝਾਂ ਗਾਵਾਂ ਖਰਾਬ ਕਰਦੀਆਂ ਨੇ। ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਹੈ ਕਿ ਇਸ ਸੰਬੰਧੀ ਠੋਸ ਕਦਮ ਚੁੱਕਿਆ ਜਾਵੇ ਅਤੇ ਗੁੱਜਰ ਭਾਈਚਾਰੇ ਨੂੰ ਇਹ ਤਾੜਨਾ ਕੀਤੀ ਜਾਵੇ ਕਿ ਉਹਨਾਂ ਵੱਲੋਂ ਰੱਖੇ ਗਏ ਡੰਗਰਾਂ ਦੀ ਉਹ ਸਾਂਭ ਸੰਭਾਲ ਕਰਨ ਲਈ ਆਪਣੇ ਬਾੜੇ ਬਣਾਏ ਜਾਣ। ਉਹਨਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਵਾਤਾਵਰਣ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਪਿੰਡ ਘੁਲਾਲ ਤੋਂ ਹੀ ਰੈੱਡ ਮੈਪਲ ਇਮੀਗ੍ਰੇਸ਼ਨ ਦੇ MD Parminder Singh ਬਾਵਾ ਅਤੇ ਹੋਰ ਸਹਿਯੋਗੀ ਸੱਜਣਾਂ ਵੱਲੋਂ ਕੀਤੀ ਜਾਂਦੀ ਹੈ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਹਾਂਜੀ ਵੀਰੇ, ਨਾਮ ਦੱਸੋ ਆਪਣਾ।
ਸੁਖਜੀਤ ਸਿੰਘ, ਘੁਲਾਲ ਜੀ ਪਿੰਡ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਬੂਟੇ ਵਗੈਰਾ ਲਗਾ ਰਹੇ ਹੋ, ਸਾਂਭ ਸੰਭਾਲ ਕਰ ਰਹੇ ਹੋ?
ਇਹ ਬੂਟੇ ਤਾਂ ਜੀ ਚਲੋ ਸਾਰੇ ਨੌਜਵਾਨਾਂ ਦੇ ਸਹਿਯੋਗ ਨਾਲ ਅਸੀਂ ਲਾਈ ਜਾਂਦੇ ਹਾਂ। ਸਾਡਾ ਮਕਸਦ ਆ ਵੀ ਇੱਕ ਤਾਂ ਪਿੰਡ 'ਚ ਜਿਹੜੇ ਨੌਜਵਾਨ ਆ ਇਕੱਠੇ ਹੋ ਕੇ ਰਹਿਣ ਤੇ ਨਸ਼ਿਆਂ ਤੋਂ ਬਚੇ ਰਹਿਣਗੇ ਜੀ। ਐਤਵਾਰ ਨੂੰ ਤਕਰੀਬਨ ਸਾਰੇ ਹੀ ਨੌਜਵਾਨ ਜਿਹੜੇ ਕੰਮਕਾਰ ਵਾਲੇ ਆ, ਵਿਹਲੇ ਹੋ ਕੇ ਸਾਰੇ ਅਸੀਂ ਇਕੱਠੇ ਹੋ ਕੇ ਬੂਟੇ ਜਿਹੜੇ ਪੁਰਾਣੇ ਲਾਏ ਆ ਉਹਨਾਂ ਨੂੰ ਸੰਭਾਲਦੇ ਆ, ਪਾਣੀ ਪਾਉਂਦੇ ਆ। ਤੇ ਬਾਕੀ ਆਏਂ ਆ ਜੀ, ਸਾਡੀ ਬੇਨਤੀ ਆ ਇੱਕ ਗੁੱਜਰ ਭਾਈਚਾਰੇ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ ਬਈ ਜਿਹੜੇ ਅਵਾਰਾ ਪਸ਼ੂ ਨੇ ਇਹ ਬਹੁਤ ਨੁਕਸਾਨ ਕਰ ਰਹੇ ਆ ਬੂਟਿਆਂ ਦਾ। ਇਹਨਾਂ ਨੂੰ ਬਾਰ-ਬਾਰ ਅਸੀਂ ਵੀ ਬੇਨਤੀਆਂ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਆ ਵੀ ਕੋਈ ਨਾ ਕੋਈ ਇਹੋ ਜਿਹਾ ਕੋਈ ਤਰੀਕਾ ਵਰਤਿਆ ਜਾਵੇ, ਇਹਨਾਂ ਨੂੰ ਸਮਝਾਇਆ ਜਾਵੇ, ਚਾਹੇ ਤਾਂ ਇਹ ਆਪਣੇ ਪਸ਼ੂ ਬਾੜੇ ਦੇ ਵਿੱਚ ਰੱਖਣ। ਕਈ ਥਾਵਾਂ ਤੇ ਅਕਸਰ ਹੀ ਇਹ ਖਬਰਾਂ ਆਉਂਦੀਆਂ ਵੀ ਕਿਸਾਨਾਂ ਨਾਲ ਇਹਨਾਂ ਦੀ ਝੜਪ ਹੋ ਜਾਂਦੀ ਹੈ, ਇਸੇ ਕਰਕੇ ਵੀ ਕਈ ਵਾਰ ਫਸਲ ਬਰਬਾਦ ਕਰ ਦਿੰਦੇ ਆ ਨਾ। ਤੇ ਇਸ ਕਰਕੇ ਥੋੜ੍ਹਾ ਜਿਹਾ ਇਹ ਪਰੇਸ਼ਾਨੀਆਂ ਨੇ, ਬਾਕੀ ਸਾਰਾ ਸਹੀ ਆ ਜੀ, ਬਹੁਤ ਵਧੀਆ ਚੱਲ ਰਿਹਾ ਕੰਮ ਪਿਛਲੇ ਡੇਢ ਮਹੀਨੇ ਤੋਂ ਜੀ।
ਇੱਕ ਸੁਨੇਹਾ ਵੀ ਦਿਓ ਤੁਸੀਂ, ਕੁਝ ਪਿੰਡ ਹਜੇ ਵੀ ਅਵੇਸਲੇ ਨੇ, ਬੂਟੇ ਵਗੈਰਾ ਵਾਤਾਵਰਨ ਨੂੰ ਸਾਂਭ ਸੰਭਾਲ ਨਹੀਂ ਕਰਦੇ।
ਜੀ।
ਨੌਜਵਾਨ ਪੀੜ੍ਹੀ ਨੂੰ ਇੱਕ ਸੁਨੇਹਾ ਵੀ ਦੇਣਾ ਚਾਹੀਦਾ।
ਬਿਲਕੁਲ ਜੀ, ਸੁਨੇਹਾ ਇੱਕ ਤਾਂ ਇਹੀ ਹੁੰਦਾ ਵੀ ਸੁਨੇਹਾ ਦੇਖ ਕੇ ਵੀ ਬਹੁਤ ਲੋਕ ਸਿਆਣੇ ਹੋ ਜਾਂਦੇ ਆ ਨਾ। ਸਾਨੂੰ ਜੇ ਕੋਈ ਗੱਲ ਆਪ ਨੂੰ ਨਹੀਂ ਔੜਦੀ, ਦੇਖ ਕੇ ਸਿਆਣੇ ਹੋ ਜਾਣਾ ਚਾਹੀਦਾ ਵੀ ਸਾਰੇ ਆਲੇ ਦੁਆਲੇ ਲਾ ਰਹੇ ਆ, ਹਰੇਕ ਪਿੰਡ ਨੂੰ ਉਪਰਾਲਾ ਕਰਨਾ ਚਾਹੀਦਾ। ਤੇ ਪਿੰਡ ਦੇ ਜਿਹੜੇ ਮੋਹਤਬਰ ਨੇ ਉਹਨਾਂ ਨੂੰ ਵੀ ਨਾਲ ਸਹਿਯੋਗ। ਇਹ ਸਹਿਯੋਗ ਨਾਲ ਹੀ ਆ ਜੀ, ਇਹ ਫੈਕਟਰੀ ਵਾਲਿਆਂ ਦਾ ਟੈਂਕਰ ਹੈਗਾ ਵਾ।
ਉਹਨਾਂ ਦਾ ਸਹਿਯੋਗ ਮਿਲਦਾ।
ਹਾਂ, ਉਹਨਾਂ ਦਾ ਸਹਿਯੋਗ ਨਾਲ ਆ। ਚਲੋ ਆਇਆ ਜਦੋਂ ਜਿਹੜੀ ਚੀਜ਼ ਦੀ ਲੋੜ ਹੋਵੇ ਉਹਦਾ ਵਸੀਲਾ ਹੋ ਜਾਂਦਾ ਜੀ ਆਪਣੇ ਆਪ, ਹਨਾ। ਉਪਰਾਲਾ ਕਰਨ ਦੀ ਲੋੜ ਆ, ਵਸੀਲੇ ਆਪੇ ਪ੍ਰਮਾਤਮਾ ਕਰਦਾ।
ਇਹ ਹਰ ਐਤਵਾਰ ਹੀ ਤੁਸੀਂ ਉਪਰਾਲਾ ਕਰਦੇ ਹੋ ਸਾਂਭ ਸੰਭਾਲ ਦਾ?
ਹਰ ਐਤਵਾਰ ਜੀ, ਹਰ ਐਤਵਾਰ ਵਿੱਚ ਦੀ ਵੀ ਹੋ ਜਾਂਦਾ। ਜਿੱਦਣ ਕਿਸੇ ਦਿਨ ਬੂਟਿਆਂ ਨੂੰ ਪਾਣੀ ਪਾਉਣ ਦੀ ਲੋੜ ਹੋਵੇ, ਸ਼ਾਮ ਨੂੰ ਨੌਜਵਾਨ ਇਕੱਠੇ ਹੋ ਕੇ ਪਾਣੀ ਵੀ ਪਾਉਂਦੇ ਆ ਜੀ।
ਠੀਕ। ਹਾਂਜੀ, ਨਾਮ ਦੱਸੋ ਆਪਣਾ ਵੀਰੇ।
ਨਾਮ ਕੰਵਰਦੀਪ ਸਿੰਘ ਜੀ।
ਪਿੰਡ?
ਪਿੰਡ ਘੁਲਾਲ ਜੀ।
ਬੂਟੇ ਲਗਾ ਰਹੇ ਹੋ, ਦੇਖ ਰਹੇ ਹਾਂ ਕਾਫੀ 500-550 ਬੂਟਾ ਲੱਗਿਆ ਪਿੰਡ ਦੇ ਵਿੱਚ।
ਜੀ।
ਪਰੇਸ਼ਾਨੀ ਕੀ ਕੀ ਆਉਂਦੀ ਹੈ ਜਿਹੜੇ ਬੂਟੇ ਲਾਉਂਦੇ ਹੋ ਤੇ ਸਾਂਭ ਸੰਭਾਲ ਦੇ ਵਿੱਚ?
ਸਾਨੂੰ ਪਰੇਸ਼ਾਨੀ ਜੀ ਹਲੇ ਤੱਕ ਸਿਰਫ ਇਹੀ ਆ ਰਹੀ ਆ ਵੀ ਜਿਹੜਾ ਆਪਣਾ ਗੁੱਜਰ ਭਾਈਚਾਰਾ ਜੀ, ਇਹ ਤੇ ਤੋਂ ਸਾਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੈਗੀ ਆ ਜੀ, ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਥੋੜ੍ਹੀ ਬਹੁਤੀ ਨੱਥ ਪਾਈ ਜਾਵੇ ਜੀ। ਤੇ ਬਾਕੀ ਚਲੋ ਜੀ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਨੇ ਸਾਡਾ ਵਧੀਆ ਸਹਿਯੋਗ ਦੇ ਰਹੇ ਨੇ ਜੀ, ਤੇ ਅਸੀਂ ਰਲ ਮਿਲ ਕੇ ਕੰਮ ਕਰ ਰਹੇ ਹਾਂ ਜੀ।
ਬੂਟਿਆਂ ਦੀ ਗੱਲ ਕਰੀਏ, ਬੂਟੇ ਕਿਹੜੇ ਕਿਹੜੇ ਮੇਨ ਲਗਾ ਰਹੇ ਹੋ?
ਬੂਟੇ ਜੀ ਜਿਵੇਂ ਫਲ ਫਰੂਟ ਦੇ ਬੂਟੇ ਹੋ ਗਏ ਜੀ, ਜਿਵੇਂ ਆਪਣੇ ਕੋਲ ਅਸੀਂ ਕਿੰਨੂ ਦਾ ਬੂਟਾ ਲਾਇਆ ਜੀ, ਤੇ ਬਾਕੀ ਹੋਰ ਛਾਂ ਵਾਲੇ ਬੂਟੇ ਹੋ ਗਏ, ਜਿਵੇਂ ਟਾਹਲੀ ਹੋ ਗਈ, ਜਿਵੇਂ ਬੋਹੜ ਹੋ ਗਿਆ ਜੀ। ਅਸੀਂ ਪੁਰਾਣੇ ਜਿਵੇਂ ਆਪਣੇ ਰੀਤੀ ਰਿਵਾਜਾਂ ਵਾਲੇ ਜਿਹੜੇ ਉਹ ਬੂਟੇ ਲਾ ਰਹੇ ਹਾਂ ਜੀ, ਤੇ ਬਾਕੀ ਸਾਨੂੰ ਵਧੀਆ ਸਹਿਯੋਗ ਮਿਲ ਰਿਹਾ ਜੀ ਪਿੰਡ 'ਚੋਂ।
ਕੋਈ ਸਜਾਵਟੀ ਬੂਟੇ ਵੀ ਲਾਏ ਨੇ ਪਿੰਡ ਦੇ ਵਿੱਚ?
ਹਾਂਜੀ, ਸਜਾਵਟੀ ਸਾਡੀ ਅੱਗੇ ਅੱਗੇ ਸਾਡੀ ਪਲੈਨਿੰਗ ਹੈਗੀ ਆ ਜੀ ਵੀ ਅਸੀਂ ਅੱਗੇ ਅੱਗੇ ਪਹਿਲਾਂ ਵੀ ਆਹ ਬੂਟੇ ਅਸੀਂ ਪਾਲ ਲਈਏ ਜੀ, ਫਿਰ ਉਹ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਵੀ ਸਜਾਵਟੀ ਬੂਟੇ ਵੀ ਲਾਵਾਂਗੇ ਜੀ, ਤੇ ਜਿੰਨੇ ਹੋਰ ਮੋਟਰਾਂ ਤੇ ਵੀ ਜਦੋਂ ਸਾਤੋਂ ਅੱਗੇ ਵਧਾਂਗੇ ਜੀ ਤੇ ਫਿਰ ਅਸੀਂ ਮੋਟਰਾਂ ਤੇ ਵੀ ਬੂਟੇ ਲਾਵਾਂਗੇ ਜੀ।
ਠੀਕ ਹੈ।
ਠੀਕ।
ਹਾਂਜੀ ਵੀਰੇ, ਨਾਮ ਦੱਸੋ ਆਪਣਾ।
ਅੱਛਾ ਜੀ, ਨਾਮ ਮੇਰਾ ਹਰਦੀਪ ਸਿੰਘ ਹੈ ਜੀ।
ਤੇ ਪਿੰਡ ਕਿਹੜਾ?
ਤੇ ਪਿੰਡ ਸਾਡਾ ਘੁਲਾਲ ਆ ਜੀ। ਤੇ ਜਿੰਨੇ ਵੀ ਨੌਜਵਾਨ ਇੱਥੇ ਇਕੱਠੇ ਹੋਏ ਨੇ, ਸਾਰਿਆਂ ਦਾ ਮਕਸਦ ਇਹ ਸੀਗਾ ਵੀ ਪਿੰਡ ਨੂੰ ਆਪਾਂ ਹਰਿਆ ਭਰਿਆ ਕਰਨਾ। ਤੇ ਪਿੰਡ ਦੇ ਜਿੰਨੇ ਵੀ ਸਾਡੇ ਆਲੇ ਦੁਆਲੇ ਰਸਤੇ ਨੇ, ਅਸੀਂ ਸਾਰਿਆਂ ਤੇ ਤਕਰੀਬਨ 600 ਬੂਟਾ ਲਾਇਆ। ਤੇ ਉਸ ਦੇ ਵਿੱਚ ਜਿਹੜੇ ਸਾਡੇ ਪੁਰਾਤਨ ਦਰਖਤ ਨੇ, ਜਿੱਦਾਂ ਕਿ ਪਿੱਪਲ ਹੋ ਗਿਆ, ਬਰੋਟਾ ਹੋ ਗਿਆ, ਟਾਹਲੀ ਹੋ ਗਈ ਤੇ ਤੂਤ ਹੋ ਗਿਆ, ਨਿੰਮ ਹੋ ਗਈ, ਤੇ ਬਾਕੀ ਉਸ ਨੂੰ ਦੇਖਦੇ ਹੋਏ ਅਸੀਂ ਫਲਦਾਰ ਬੂਟੇ ਵੀ ਬਹੁਤ ਲਾਏ ਜੀ। ਤੇ ਹਰੇਕ ਸੰਡੇ ਦੇ ਸੰਡੇ ਵੀ ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾਂਦੀ ਆ। ਤੇ ਜਿੰਨੇ ਵੀ ਛੋਟੇ ਛੋਟੇ ਬੱਚੇ ਨੇ, ਅਸੀਂ ਉਹਨਾਂ ਨੂੰ ਨਾਲ ਜੋੜਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿਣ। ਸਾਡੇ ਨਾਲ ਸਾਰਾ ਪਿੰਡ ਸਹਿਯੋਗ ਦਿੰਦਾ ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਇੱਕ ਵਾਰ ਫੇਰ ਜੀ।
ਵੀਰੇ, ਗੱਲ ਕਰੀਏ ਆਪਾਂ, ਬੂਟੇ ਤਾਂ ਹਰ ਜਗ੍ਹਾ ਲੱਗ ਰਹੇ ਨੇ।
ਹਾਂਜੀ।
ਸਾਂਭ ਸੰਭਾਲ ਕਿਤੇ ਕਿਤੇ ਕੀਤੀ ਜਾਂਦੀ ਹੈ। ਸਾਂਭ ਸੰਭਾਲ ਲਈ ਤੁਸੀਂ ਕੀ ਕੀ ਇਹਦੇ ਵਿੱਚ ਉਪਯੋਗ ਕਰ ਰਹੇ ਹੋ ਜਿਹੜਾ ਹੁਣ ਤੱਕ ਜਿਹੜਾ ਹੈ?
ਹਾਂ, ਸਾਂਭ ਸੰਭਾਲ ਮੰਨ ਲਓ ਜੀ ਐਤਵਾਰ ਤੋਂ ਐਤਵਾਰ ਜਿਹੜੀ ਇਹਦੀ ਸਾਫ਼ ਸਫਾਈ ਆ ਜੜ੍ਹਾਂ ਦੀ, ਤੇ ਆਲੇ ਦੁਆਲੇ ਮੰਨ ਲਓ ਕੁਦਰਤੀ ਵਸੋਂ ਬਹੁਤ ਆ, ਬੂਟੀ ਬਹੁਤ ਆ, ਕੱਖ ਨੇ, ਤੇ ਇਹਨਾਂ ਦੀ ਸਾਫ਼ ਸਫਾਈ ਕਰਕੇ ਜਿੱਦਾਂ ਸਿਉਂਕ ਦੀ ਦਵਾਈ ਆ, ਕਲੋਰੋ, ਉਹ ਪਾਉਂਦੇ ਆ, ਤੇ ਇਹਨਾਂ ਦਾ ਜਿਹੜੀ ਕਟਿੰਗ ਦਾ ਕੰਮ ਆ ਅਸੀਂ ਉਹ ਵੀ ਕਰਦੇ ਹਾਂ।
ਤੇ ਜੇ ਗੱਲ ਕਰੀਏ ਬੂਟੇ ਜੇ ਖਰਾਬ ਵਗੈਰਾ ਹੁੰਦੇ ਨੇ, ਦਵਾਈਆਂ ਵਗੈਰਾ ਤੁਸੀਂ ਵਰਤਦੇ ਹੋ ਜਿਵੇਂ ਤੁਸੀਂ ਦੱਸਿਆ?
ਹਾਂਜੀ, ਉਹ ਵਰਤਦੇ ਆ। ਸਾਡੇ ਨਾਲ ਐਗਰੀਕਲਚਰ ਦੇ ਵੀ ਜਿਹੜੇ ਐਕਸਪਰਟ ਨੇ ਮੰਨ ਲਓ ਤੇ ਨਰਸਰੀ ਵਾਲੇ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਉਹ ਸਾਨੂੰ ਦਵਾਈ ਬੂਟੀ ਵੀ ਪ੍ਰੋਵਾਈਡ ਕਰਦੇ ਆ ਜੀ।
ਹੁਣ ਤੱਕ ਕਿੰਨੇ ਬੂਟੇ ਲਾ ਚੁੱਕੇ ਹੋ ਤੇ ਕਿੰਨਿਆਂ ਦੀ ਸਾਂਭ ਸੰਭਾਲ ਕੀਤੀ?
ਅਸੀਂ 600 ਬੂਟਾ ਲਾਇਆ, ਤਕਰੀਬਨ ਅੰਦਾਜ਼ਾ ਲਾਈਏ ਤੇ 550 ਬੂਟਾ ਅਸੀਂ ਹੁਣ ਤੱਕ ਸਾਂਭ ਲਿਆ ਜੀ।
ਤੇ ਬੂਟੇ ਕਿੱਥੇ ਕਿੱਥੇ ਲਗਾਏ ਨੇ?
ਤੇ ਪਿੰਡ ਦੇ ਸਾਡੀ ਜਿਹੜੀ ਐਂਟਰੈਂਸ ਆ ਮੇਨ, ਜਦੋਂ ਪ੍ਰਾਇਮਰੀ ਸਕੂਲ ਦੇ ਕੋਲੋਂ ਉਹਦੇ ਜਿਹੜਾ ਮੇਨ ਰੋਡ ਆ ਜੀ, ਪਾਮ ਦੇ ਬੂਟੇ ਲਾਏ ਆ। ਉਹ ਅਸੀਂ ਤਾਂ ਲਾਇਆ ਇੱਕ ਪਿੰਡ ਦੀ ਵੱਖਰੀ ਦਿੱਖ ਹੋਵੇ ਜੀ। ਤੇ ਉਹ ਰੈੱਡ ਮੈਪਲ ਇਮੀਗ੍ਰੇਸ਼ਨ ਤੇ ਪਰਮਿੰਦਰ ਸਿੰਘ ਬਾਵਾ, ਉਹ ਵੀਰ ਦੇ ਸਹਿਯੋਗ ਨਾਲ ਅਸੀਂ ਸਾਰੇ ਬੂਟੇ ਲਾਏ ਨੇ। ਤੇ ਅਸੀਂ ਕਿੰਨੂਆਂ ਦੇ ਬੂਟੇ ਲਾਏ ਆ ਜੀ, ਤੇ ਚੀਕੂ ਹੋ ਗਿਆ, ਅਮਰੂਦ ਹੋ ਗਿਆ, ਜਿਹੜੇ ਆਪਣੇ ਪੰਜਾਬ ਦੇ ਵਿੱਚ ਫਲ ਹੈਗਾ, ਤੇ ਅਸੀਂ ਉਹਨਾਂ ਦਾ ਜੀ ਉਪਰਾਲਾ ਕਰ ਰਹੇ ਹਾਂ।
ਠੀਕ। ਹਾਂਜੀ, ਨਾਮ ਦੱਸੋ ਤੇ ਪਿੰਡ ਦੱਸੋ।
ਨਾਮ ਮੇਰਾ ਪਰਮਿੰਦਰ ਸਿੰਘ ਹੈ ਜੀ, ਪਿੰਡ ਘੁਲਾਲ ਜੀ।
ਕੀ ਉਪਰਾਲਾ ਕਰ ਰਹੇ ਹੋ ਜਿਹੜਾ ਅੱਜ ਇਕੱਠੇ ਹੋ?
ਉਪਰਾਲਾ ਅਸੀਂ ਪਿੰਡ ਨੂੰ ਹਰਿਆ ਭਰਿਆ ਰੱਖਣ ਲਈ ਪਿੰਡ 'ਚ ਬੂਟੇ ਲਗਾਏ ਨੇ ਜੀ, ਤੇ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਨਸ਼ਿਆਂ ਤੋਂ ਰਾਹਤ ਕਰਨ ਲਈ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਤੇ ਨੌਜਵਾਨਾਂ ਨੂੰ ਜੋੜ ਰਹੇ ਹਾਂ, ਤੇ ਬਾਕੀ ਵੱਧ ਤੋਂ ਵੱਧ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਤੇ ਬੰਦੇ ਜਵਾਨ ਜੋੜ ਰਹੇ ਹਾਂ ਜੀ।
ਕਿੰਨੇ ਕੁ ਬੂਟੇ ਹੁਣ ਤੱਕ ਲਾਏ ਨੇ ਤੇ ਕਿਹੜੇ ਕਿਹੜੇ ਬੂਟੇ ਲਾਏ ਨੇ?
600 ਬੂਟਾ ਅਸੀਂ ਲਗਾ ਚੁੱਕੇ ਹਾਂ ਜੀ ਤੇ ਉਹਨਾਂ ਦੀ ਦੇਖਭਾਲ ਵੀ ਕਰ ਰਹੇ ਹਾਂ। ਤੇ ਜਿੱਦਾਂ ਹੋ ਗਏ ਆਪਣੇ ਡੇਕ ਹੋ ਗਈ, ਨਿੰਮ ਹੋ ਗਈ, ਟਾਹਲੀ ਹੋ ਗਈ ਜੀ, ਜਿਹੜੇ ਛਾਂ ਵਾਲੇ ਬੂਟੇ ਨੇ ਉਹ ਸਾਰੇ ਅਸੀਂ ਲਗਾ ਰਹੇ ਹਾਂ ਤੇ ਬਾਕੀ ਉਹਨਾਂ ਦੀ ਦੇਖ ਰੇਖ ਕਰ ਰਹੇ ਹਾਂ।
ਠੀਕ ਹੈ।